ਆ ਹੁਣੇ ਹੁਣੇ ਇੱਕ ਮੈਂ ਵੀਡੀਓ ਵੇਖੀ ਆ, ਆ ਤੁਸੀਂ ਵੀ ਜਰਾ ਸੁਣੋ। ਆਹ ਕੋਈ ਬੀਬੀ ਆ, ਮੈਨੂੰ ਤਾਂ ਨਾਮ ਵੀ ਇਹਦਾ ਅੱਜ ਹੀ ਪਤਾ ਲੱਗਾ ਹੈ ਤੇ ਸਰਚ ਮਾਰ ਕੇ ਵੇਖਿਆ ਕਿ ਇਹ ਕਿਤੋਂ ਦੀ ਐਮਐਲਏ ਆ, ਸ਼ਾਇਦ ਕੋਈ ਨਕੋਦਰ ਸਾਈਡ ਦੀ ਆ। ਇੱਕ ਵਾਰੀ ਸੁਣਾਈ ਦਿੰਨੀ ਆ।
ਪੌਣਾ ਕਿਲੋਮੀਟਰ ਪਿੱਛੇ ਆ ਕੇ ਪਿਓ ਦੇ ਪੁੱਤ ਨੇ ਜੁੱਤੀ ਨੂੰ ਮਿੱਟੀ ਨਹੀਂ ਲਾਈ, ਬੰਨ ਤੱਕ ਨਹੀਂ ਪਹੁੰਚਿਆ, ਜਿੱਥੇ ਪ੍ਰੋਬਲਮ ਹੈ ਉੱਥੇ ਤੱਕ ਨਹੀਂ ਪਹੁੰਚੇ। ਉੱਥੇ ਜਿੱਥੇ ਖੜੇ ਸੀ ਉੱਥੇ ਵੀ ਗੱਡੀ ਚੋਂ ਉਤਰਨ ਦੀ ਜ਼ਹਿਮਤ ਨਹੀਂ ਉਠਾਈ। ਗੱਡੀ ਦੇ ਵਿੱਚੋਂ ਹੀ ਭਿਖਾਰੀਆਂ ਵਾਂਗੂ ਦੋ ਲੱਖ ਰੁਪਇਆ ਇੱਥੇ ਦੇ ਕੇ ਚਲੇ ਗਏ, ਜਦ ਕਿ ਇੱਥੇ ਇੱਕ ਪੈਨੀ ਦੀ ਜ਼ਰੂਰਤ ਨਹੀਂ ਹੈ। ਦੇਖੋ, ਸਭ ਤੋਂ ਪਹਿਲਾਂ ਤਾਂ ਅਹ, ਪਿਛਲੇ ਸੱਤਰ ਜਿਹੜੇ ਸਾਲ ਨੇ ਸਾਡੇ ਜਾਂ ਪਚੱਤਰ ਸਾਲ ਨੇ।
ਚਲੋ, ਇਹ ਤੁਸੀਂ ਜਾ ਕੇ ਦੇਖ ਲਿਓ ਇਹਨੇ ਕੀ ਵਿੱਚ ਰੌਲਾ ਰੂਲਾ ਪਾਇਆ ਵਾ, ਉਹ ਤੁਸੀਂ ਆਪਦੇ ਲੈਵਲ ਤੇ ਵੇਖ ਲਿਓ ਵੀ ਕੀ ਬੋਲੀ ਹੈ ਜਨਾਨੀ। ਹੁਣ ਮੈਨੂੰ ਇਹ ਗੱਲ ਦਾ ਜਵਾਬ ਦੇਣਾ ਚਾਹੂੰਗੀ ਕਿ ਜਿਹੜਾ ਇਹ ਕਹਿ ਰਹੀ ਹੈ ਕਿ ਜਾ ਕੇ ਜੀ ਉੱਥੇ ਕੁਰਤੇ ਨੂੰ ਕਿਤੇ ਮਿੱਟੀ ਨਹੀਂ ਲੱਗੀ, ਕਿਤੇ ਕੁਝ ਹੋਇਆ ਨਹੀਂ ਹੈ, ਇਹ ਨਹੀਂ ਉਹ ਨਹੀਂ, ਇਹ ਕੰਮ ਜਿਹੜੇ ਹੁੰਦੇ ਆ ਇਹ ਤੇ ਤੁਹਾਡੇ ਤਮਾਸ਼ਬੀਨਾਂ ਦੇ ਕੰਮ ਨੇ ਨਾ। ਇਹ ਤੇ ਤੁਹਾਡੀ ਜਿਹੜੀ ਝਾੜੂ ਪਾਰਟੀ ਆ, ਡਰਾਮੇਬਾਜ਼ ਪਾਰਟੀ, ਜਿਹੜੀ ਕਿ ਆਈ ਇਹਨਾਂ ਚੀਜ਼ਾਂ ਕਰਕੇ ਆ ਲੋਕ ਦਿਖਾਵੇ ਵਾਸਤੇ। ਪਹਿਲੀ ਗੱਲ, ਨਾ ਕਿਸੇ ਡੀਸੀ, ਨਾ ਕਿਸੇ ਮਿਨਿਸਟਰ, ਨਾ ਕਿਸੇ ਐਮਐਲਏ ਦਾ ਇਹ ਫਰਜ਼ ਹੁੰਦਾ ਵਾ ਕਿ ਜਾ ਕੇ ਜੀ ਆਪਦੇ ਪਹੁੰਚੇ ਲਬੇੜ ਕੇ ਤੁਰੀਆਂ ਫਿਰ ਰਹੀਆਂ ਨੇ, ਕੋਈ ਆਪਦੇ ਕੁਰਤੇ ਪਜਾਮੇ ਨੂੰ ਮਿੱਟੀ ਲਾਈ ਫਿਰਦਾ। ਇਹ ਕੰਮ ਜਿਹੜੇ ਹੁੰਦੇ ਨਾ ਐਡਮਿਨਿਸਟ੍ਰੇਸ਼ਨ ਦੇ ਨਹੀਂ ਹੁੰਦੇ। ਤੁਹਾਡਾ ਕੰਮ ਪਤਾ ਕੀ ਸੀ? ਜਿਹੜੇ ਇਹ ਹੜ੍ਹ ਆਏ ਆ ਨਾ, ਇਹਨਾਂ ਨੂੰ ਰੋਕਣ ਦਾ ਤੁਹਾਡਾ ਕੰਮ ਸੀ। ਜੋ ਉੱਥੇ ਤੁਸੀਂ ਆਪਦੀ ਨੁਮਾਇੰਦਗੀ ਕਰਨੀ ਸੀ ਨਾ ਬੀਬੀਐਮਬੀ ਦੇ ਵਿੱਚ, ਜਿਹੜੀ ਤੁਹਾਡੀ ਵਜ੍ਹਾ ਨਾਲ ਉੱਥੋਂ ਚਲੀ ਗਈ ਪੰਜਾਬ ਦੇ ਹੱਥੋਂ, ਜਿਹੜਾ ਆਲਰੇਡੀ ਮਈ ਮਹੀਨੇ ਦੇ ਵਿੱਚ ਇੰਨੀਆਂ ਵਾਰਨਿੰਗਸ ਆਈਆਂ ਤੇ ਉਹਦੇ ਬਾਵਜੂਦ ਜਿਹੜਾ ਤੁਹਾਡੇ ਇਸ ਕੰਨ ਤੇ ਜੂੰ ਨਹੀਂ ਸਰਕੀ, ਤੁਸੀਂ ਇਹਨਾਂ ਹੜ੍ਹਾਂ ਦੇ ਖੁਦ ਜ਼ਿੰਮੇਵਾਰ ਹੋ ਇਹ ਨਿਕੰਮੀ ਸਰਕਾਰ। ਔਰ ਇਹ ਅੱਜ ਉੱਠ ਕੇ ਤੇ ਗੱਲਾਂ ਕਰ ਰਹੀ ਹੈ ਸੁਖਬੀਰ ਬਾਦਲ ਨੂੰ। ਓਏ ਉਹਨੂੰ ਤਾਂ ਦੁਨੀਆ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਪਿਆਰ ਮਿਲ ਰਿਹਾ ਹੈ। ਮੈਂ ਇਸ ਟਾਈਮ ਗੁਜਰਾਤ 'ਚ ਬੈਠੀ ਹਾਂ ਔਰ ਮੈਂ ਇੱਥੇ ਆਈ ਹਾਂ, ਉਤਰੀ ਹਾਂ, ਜਦੋਂ ਕਿਸੇ ਨੇ ਮੇਰੇ ਕੋਲ ਪੰਜਾਬ ਦੇ ਹੜ੍ਹਾਂ ਦਾ ਹਾਲ ਪੁੱਛਿਆ ਤੇ ਜਦੋਂ ਗੱਲ ਚੱਲੀ ਤੇ ਕਹਿੰਦੇ ਜੀ ਉਹ ਬਾਦਲ ਸਾਹਿਬ ਆਪਕੇ ਜੋ ਮੁੱਖ ਮੰਤਰੀ ਹੈ। ਤੇ ਮੈਂ ਦੋ ਮਿੰਟ ਲਈ ਤਾਂ ਸੋਚਿਆ ਵੀ ਗੱਲ ਤੇ ਇਹਨਾਂ ਦੀ ਸਹੀ ਹੈ, ਵੀ ਵੈਸੇ ਤਾਂ ਬਾਦਲ ਸਾਹਿਬ ਚਲੋ ਮੁੱਖ ਮੰਤਰੀ ਨਹੀਂ, ਪਰ ਗੱਲ ਇਹਨਾਂ ਦੀ ਚ ਵੀ ਵਜਨ ਹੈ ਵੀ ਜੇ ਉਹ ਬੰਦਾ ਮੁੱਖ ਮੰਤਰੀ ਵਾਲੇ ਫਰਜ਼ ਨਿਭਾ ਰਿਹਾ ਹੈ ਤੇ ਫਿਰ ਤਾਂ ਉਹੀ ਹੋ ਗਿਆ ਪੰਜਾਬ ਦਾ ਮੁੱਖ ਮੰਤਰੀ। ਔਰ ਇਸ ਬੇਸ਼ਰਮ ਔਰਤ ਨੂੰ ਇਹ ਨਹੀਂ ਸਮਝ ਲੱਗ ਰਹੀ ਕਿ ਇਹ ਜੋ ਬਿਆਨ ਦੇ ਰਹੀ ਹੈ, ਇਹਦੇ ਥੋੜੇ ਦਿਨ ਪਹਿਲਾਂ ਵੀ ਹਜੇ ਇਹਨਾਂ ਇਹਨੇ ਕਿਤੋਂ ਆਪਦੀ ਚੰਗੀ ਲਾਹ ਪਾ ਕਰਾਈ ਹੈ ਲੋਕਾਂ ਦੇ ਵਿੱਚ, ਜਦੋਂ ਉੱਥੇ ਕਿਸੇ ਕਿਸਾਨ ਜਥੇਬੰਦੀਆਂ ਨੂੰ ਕਹਿ ਰਹੀ ਸੀ ਕਿ ਗਲ 'ਚ ਸਾਫਾ ਪਾ ਕੇ ਆ ਜਾਂਦੇ ਜੇ, ਪਤਾ ਨਹੀਂ ਕੀ ਕੁਛ ਇਹਦੀ ਜਿਹੜੀ ਜ਼ੁਬਾਨ ਸੀ ਬੜੀ ਉਹੋ ਜਿਹੀ ਹੈ, ਮੈਨੂੰ ਪਤਾ ਲੱਗਾ। ਪਰ ਮੈਂ ਇੱਥੇ ਇਹਨਾਂ ਦੀਆਂ ਬੇਸ਼ਰਮੀਅਤ ਤੋਂ ਹੈਰਾਨ ਆ ਕਿ ਇਹ ਕਹਿ ਰਹੀ ਹੈ ਕਿ ਆਪਦੇ ਹੀ ਬੰਦੇ ਖੜੇ ਕਰ ਲੈਂਦੇ ਆ। ਇਹ ਤੁਸੀਂ ਕਲਿੱਪਾਂ ਵਾਲੀ ਬੀਬੀ ਭੁੱਲ ਗਏ ਜੇ? ਇਹ ਕਿੱਡੇ ਮਤਲਬ ਇਹ ਨਖਿੱਧ ਲੋਕ ਨੇ। ਬੀਬੀ ਕੋਈ ਸ਼ਰਮ ਨੂੰ ਹੱਥ ਮਾਰ ਲਾ। ਉਹ ਤੁਹਾਡੀ ਕਲਿੱਪਾਂ ਵਾਲੀ ਬੀਬੀ ਤਾਂ ਅਜੇ ਤੱਕ ਵਾਇਰਲ ਹੋਈ ਜਾਂਦੀ ਹੈ। ਜੋ ਡਰਾਮੇ ਤੁਸੀਂ ਕੀਤੇ, ਜੋ ਭਗਵੰਤ ਮਾਨ ਕਰਕੇ ਆਇਆ, ਉਹ ਐਡਾ ਨਖਿੱਧ ਬੰਦਾ ਉਹ ਜਾ ਕੇ ਹਸਪਤਾਲ ਦਾਖਲ ਹੋ ਗਿਆ।
ਹੈ? ਤੇ ਜਿਹੜਾ ਬੰਦਾ ਲੋਕਾਂ 'ਚ ਵਿਚਰ ਰਿਹਾ ਹੈ, ਜਿਹੜਾ ਲੋਕਾਂ ਦੀ ਮਦਦ ਕਰ ਰਿਹਾ, ਗੱਫੇ ਵੰਡ ਰਿਹਾ ਹੈ, ਇੱਕ ਬੰਨੇ ਪਾਣੀ ਦਾ ਹੜ੍ਹ ਆ, ਉਹਨੇ ਤਾਂ ਨੋਟਾਂ ਦਾ ਹੜ੍ਹ ਲਿਆ ਦਿੱਤਾ। ਉਹ ਲਾਹਨਤੀਓ, ਕੋਈ ਸ਼ਰਮ ਨੂੰ ਹੱਥ ਮਾਰੋ, ਉੱਠ ਕੇ ਤੇ ਬਿਆਨ ਦੇਣ ਆ ਜਾਂਦੀਆਂ ਜੇ, ਨਾ ਕੋਈ ਲੈਣਾ ਨਾ ਦੇਣਾ। ਇੰਨਾ ਚਿਰ ਤੁਸੀਂ ਉੱਥੇ ਦਿਸਿਆ ਨਹੀਂ ਕੋਈ। ਜਦੋਂ ਹੜ੍ਹ ਆਉਣ ਦੀ ਸਥਿਤੀ ਬਣੀ ਸੀ ਉਦੋਂ ਤੁਸੀਂ ਕੋਈ ਜਾਰੀ ਨਹੀਂ ਕੀਤਾ ਕੁਛ, ਔਰ ਹੁਣ ਕਹਿੰਦੀ ਹੈ ਕਿ ਮੰਗਤੇ ਬਣ ਕੇ ਲੋਕੀ ਜਿਹੜੇ ਆ ਉਹਦੇ ਕੋਲ ਲੈ ਰਹੇ ਆ। ਹੁਣ ਆ ਲੋਕ ਹੀ ਇਹਨੂੰ ਜਵਾਬ ਦੇਣ ਕਿ ਮਦਦ ਨੂੰ, ਸੇਵਾ ਨੂੰ ਇਹ ਮੰਗਤਾ ਕਹਿ ਰਹੀ ਹੈ। ਇਹਦੀ ਹਿੰਮਤ ਵੇਖੋ। ਤੁਸੀਂ ਤਾਂ ਫਿਰ ਸੈਂਟਰ ਦੇ ਅੱਗੇ ਵੈਸੇ ਹੀ ਮੰਗਤੇ ਬਣੇ ਹੋਏ ਜੇ। ਸਾਰੀ ਕੈਬਨਿਟ ਤੁਹਾਡੀ ਕੱਲ੍ਹ ਦੀ ਮੰਗਤਾ ਬਣੀ ਹੋਈ ਹੈ। ਜਦੋਂ ਦਾ ਮੋਦੀ ਇੱਥੋਂ ਆਪਦੇ ਤੁਹਾਨੂੰ ਰਿਲੀਫ ਫੰਡ ਜਾਰੀ ਕੀਤਾ ਹੈ, ਉਦੋਂ ਦਾ ਤੁਸੀਂ ਤਾਂ ਉਹ ਪਿੱਟ ਸਿਆਪਾ ਪਾਇਆ ਹੋਇਆ ਕਿ ਹਾਏ ਮਰ ਗਏ, ਸਾਡਾ ਪਤਾ ਨਹੀਂ ਸੱਠ ਹਜ਼ਾਰ ਕਰੋੜ ਚਾਹੀਦਾ ਸੀ, ਸਾਨੂੰ ਪਤਾ ਨਹੀਂ ਕੀ ਚਾਹੀਦਾ ਸੀ। ਅਗਲਾ ਤੁਹਾਨੂੰ ਤੁਹਾਡੀ ਔਕਾਤ ਦੇ ਮੁਤਾਬਕ ਹੀ ਦੇ ਕੇ ਗਿਆ। ਉਹਨਾਂ ਨੂੰ ਪਤਾ ਵੀ ਤੁਹਾਡੇ ਪੱਲੇ ਕੁਛ ਨਹੀਂ ਆ, ਨਾ ਤੁਸੀਂ ਲਾਉਣਾ ਹੈ ਤੇ ਨਾ ਤੁਸੀਂ ਪਹਿਲਾਂ ਲਾਇਆ। ਹੁਣ ਇਹ ਹਿਸਾਬ ਜੇ ਮੰਗਿਆ ਜਾਵੇ ਤੇ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਆਲਰੇਡੀ ਸੈਂਟਰ ਨੇ ਤੁਹਾਨੂੰ ਦਿੱਤਾ, ਕਿੱਥੇ ਗਿਆ? ਕਿੱਧਰ ਗਿਆ ਏ ਉਹ? ਜਿਹੜਾ ਡਿਜ਼ਾਸਟਰ ਵਾਸਤੇ ਜਿਹੜਾ ਰਿਲੀਜ਼ ਕੀਤਾ ਗਿਆ ਸੈਂਟਰ ਵੱਲੋਂ, ਕਿੱਥੇ ਆ ਉਹ ਫੰਡ? ਇਹ ਬੀਬੀ ਜਵਾਬ ਤੇ ਦਵੇ ਜਰਾ ਆ ਕੇ ਫੈਕਟਸ ਤੇ। ਆ ਕੇ ਤੇ ਉੱਥੇ ਖਲੋ ਕੇ ਚਾਰ ਜਨਾਨੀਆਂ ਇਕੱਠੀਆਂ ਕਰਕੇ ਤੇ ਬੋਲ ਰਹੀ ਹੈ, ਉਹ ਵੀ ਸੁਖਬੀਰ ਬਾਦਲ ਨੂੰ। ਉਹਨੂੰ ਤਾਂ ਲੋਕਾਂ ਦਾ ਪਿਆਰ ਮਿਲ ਰਿਹਾ, ਥਾਂ ਥਾਂ ਤੋਂ ਮਿਲ ਰਿਹਾ, ਔਰ ਇਹੋ ਤੁਹਾਡੇ ਕੋਲ ਜਿਹੜਾ ਹੁਣ ਹਜਮ ਨਹੀਂ ਹੋ ਰਿਹਾ, ਔਰ ਕਹਿ ਰਹੀ ਹੈ ਕਿ ਆਪਦੇ ਬੰਦੇ ਖੜੇ ਕਰ ਰਹੇ ਆ, ਉਹ ਕਰ ਰਹੇ ਆ, ਤੇ ਤੂੰ ਵੀ ਕਰ ਲੈ ਫਿਰ। ਉਹਨੇ ਪੈਸੇ ਕਮਾਏ ਆ, ਆਹ ਕਰਕੇ ਕਮਾਏ, ਉਹ ਕਰਕੇ ਕਮਾਏ ਆ। ਜੇ ਇੱਕ ਵੀ ਉਹਨੇ ਤੇਰੇ ਤੇ ਕੇਸ ਪਾਤਾ ਨਾ, ਤੂੰ ਜਵਾਬ ਨਹੀਂ ਦੇ ਸਕਣਾ ਕੋਰਟ ਦੇ ਵਿੱਚ ਵੀ ਪੈਸੇ ਕਿੱਥੋਂ ਆਏ ਤੇ ਕਿੱਥੋਂ ਨਹੀਂ ਆਏ। ਆਪਦਾ ਦੱਸ। ਇਸ ਕਰਕੇ ਆਪਦੇ ਥੋੜਾ ਸ਼ਰਮ ਕਰੋ। ਆਹ ਕੋਈ ਹਾਲਾਤ ਨੇ ਇਹੋ ਜਿਹੇ ਵੀ ਇਹੋ ਜਿਹੀਆਂ ਗੱਲਾਂ ਕਰੀਏ? ਜੇ ਕੋਈ ਮਦਦ ਕਰ ਰਿਹਾ ਹੈ ਤਾਂ ਉੱਠ ਕੇ ਆ ਕੇ ਤੈਨੂੰ ਗੱਲਾਂ ਕਰੀ। ਉਹ ਲਾਹਨਤੀਓ, ਉਹ ਤਾਂ ਤੁਹਾਡਾ ਫਰਜ਼ ਪੂਰਾ ਕਰ ਰਿਹਾ ਹੈ। ਸੂਬੇ ਦੇ ਵਿੱਚ ਮੁੱਖ ਮੰਤਰੀ ਦੀ ਐਬਸੈਂਸ ਜਿਹੜੀ ਹੈ ਨਾ, ਉਹ ਬਹੁਤ ਰੜਕਦੀ ਹੈ ਸੂਬੇ ਨੂੰ। ਔਰ ਇਹੋ ਜਿਹੇ ਹਾਲਾਤਾਂ ਦੇ ਵਿੱਚ ਜੇ ਉਹ ਬੰਦਾ ਵਿਚਰ ਰਿਹਾ ਹੈ ਨਾ, ਤੇ ਲੋਕ ਉਹਨੂੰ ਆਪਦਾ ਮੁੱਖ ਮੰਤਰੀ ਸਮਝ ਕੇ ਉਹਦੇ ਉਹਦੀ ਗੱਲ ਸੁਣ ਰਹੇ ਨੇ, ਉਹ ਤੋਂ ਮਦਦ ਲੈ ਰਹੇ ਨੇ। ਕੋਈ ਮੰਗਤਾ ਬਣ ਕੇ ਨਹੀਂ ਲੈ ਰਿਹਾ, ਪੰਜਾਬੀ ਮੰਗਤੇ ਨਹੀਂ ਆ। ਪਰ ਤੂੰ ਜਿਹੜੀ ਜ਼ੁਬਾਨ ਚਲਾਈ ਹੈ ਕਿ ਉਹ ਮੰਗਤੇ ਬਣ ਕੇ ਜਿਹੜਾ ਹੈ ਕਿ ਲੋਕੀ ਉਹਦੇ ਕੋਲ ਲੈ ਰਹੇ ਆ, ਇਹ ਲੋਕਾਂ ਨੂੰ ਗੱਲਾਂ ਕਰ ਗਈ ਏ। ਕਮਾਲ ਹੋ ਗਈ ਇਹਨਾਂ ਵਾਲੀ। ਗੱਡੀ ਚੋਂ ਨਹੀਂ ਉਤਰਿਆ, ਪਜਾਮਾ ਨਹੀਂ ਲਬੇੜਿਆ, ਤੂੰ ਪਹੁੰਚੇ ਡੰਗ ਕੇ ਜ਼ਿਆਦਾ ਸੇਵਾ ਕਰ ਦਿੱਤੀ ਏ, ਦੋ ਬਿਆਨ ਦੇ ਕੇ ਚਲ ਗਈ ਏ। ਕੀ ਕੀਤਾ ਈ ਆਪਦੇ ਪੱਲਿਓਂ? ਉਹ ਤੇ ਆਪਦੇ ਪੱਲਿਓਂ ਕਰ ਰਿਹਾ, ਦੋ ਵਾਰੀ ਤੋਂ ਸੱਤਾ 'ਚ ਨਹੀਂ ਆਓ, ਫਿਰ ਵੀ ਅਗਲਾ ਲੋਕਾਂ ਦੀ ਬਾਂਹ ਫੜ ਰਿਹਾ ਤੇ ਤੁਹਾਡੇ ਲੋਕਾਂ ਕੋਲ ਹਜਮ ਨਹੀਂ ਹੋ ਰਿਹਾ। ਹਾਏ ਬਾਦਲ, ਹਾਏ ਮਰ ਗਏ, ਹਾਏ ਮਰ ਗਏ। ਤੁਸੀਂ ਤਾਂ ਸਾਰੀ ਉਮਰ ਇਹੋ ਕਰਕੇ ਤਾਂ ਸੱਤਾ 'ਚ ਆਏ ਹੋ ਔਰ ਇਹੋ ਕਰਦੇ ਤੁਸੀਂ ਸੱਤਾ 'ਚੋਂ ਚਲੇ ਜਾਣਾ ਇੱਕ ਦਿਨ। ਇਸ ਕਰਕੇ ਮੇਰੇ ਕੋਲ ਰਿਹਾ ਨਹੀਂ ਗਿਆ ਜਦੋਂ ਮੈਨੂੰ ਕਿਸੇ ਨੇ ਆ ਵੀਡੀਓ ਭੇਜੀ ਤੇ ਮੈਂ ਕਿਹਾ ਜੀ ਕੌਣ ਹੈ, ਮੈਨੂੰ ਤੇ ਇਹ ਵੀ ਨਹੀਂ ਪਤਾ ਹੈ ਕੌਣ ਹੈ ਇਹ। ਔਰ ਕਹਿੰਦੇ ਕੋਈ ਐਮਐਲਏ ਹੈ ਜੀ। ਮੈਂ ਸਰਚ ਕੀਤਾ ਸਾਰਾ ਵੀ ਅੱਛਾ ਹੈ ਕੋਈ ਐਮਐਲਏ ਹੈ, ਫਿਰ ਤੈਨੂੰ ਮੈਂ ਦੇਨੀ ਆ ਜਰਾ ਇਹਨੂੰ ਮੈਂ ਦਕਸ਼ਨਾ ਦੇਨੀ ਆ। ਇਸ ਕਰਕੇ ਕੋਈ ਕਰੋ ਸ਼ਰਮ ਨੂੰ ਹੱਥ, ਇਹ ਨਹੀਂ ਵੀ ਤੁਹਾਡੀਆਂ ਹੀ ਸੁਣ ਲੈਂਦੇ ਆ, ਜੋ ਮਰਜ਼ੀ ਕੋਈ ਬਕਵਾਸ ਮਾਰ ਕੇ ਨਿਕਲ ਜਾਏਗਾ ਇੱਥੋਂ। ਕਹਿ ਕੇ ਵੇਖ ਤੂੰ ਹੁਣ ਕਿਤੇ ਉਹਨੂੰ ਬਾਦਲ ਸਾਹਿਬ ਨੂੰ, ਜੇ ਤੂੰ ਕੁਛ ਕੀ ਉਹਨੇ ਆਹ ਕਰਤਾ ਉਹ ਕੀਤਾ, ਤੈਨੂੰ ਲੋਕੀ ਹੀ ਜਵਾਬ ਦੇ ਦੇਣਗੇ। ਹੁਣ ਹੁਣ ਅਕਾਲੀ ਦਲ ਨੂੰ ਜਵਾਬ ਦੇਣ ਦੀ ਤਾਂ ਕੀ ਲੋੜ ਆ? ਉਹ ਲੋਕਾਂ 'ਚ ਇੰਨਾ ਲੋਕਾਂ ਦਾ ਪਿਆਰ ਉਹਨਾਂ ਨੂੰ ਮਿਲ ਰਿਹਾ ਕਿ ਤੈਨੂੰ ਆਮ ਲੋਕ ਹੀ ਹੁਣ ਇਹਦਾ ਜਵਾਬ ਦੇ ਦੇਣਗੇ। ਸਾਨੂੰ ਵੀ ਜਵਾਬ ਦੇਣ ਦੀ ਲੋੜ ਕੋਈ ਨਹੀਂ ਹੈ ਇਹੋ ਜਿਹੇ ਬੰਦਿਆਂ ਨੂੰ ਜਿੰਨਾ ਨੂੰ ਸਾਨੂੰ ਇਹ ਨਹੀਂ ਪਤਾ ਇਹ ਐਮਐਲਏ ਹੈ। ਮਤਲਬ ਇੱਥੋਂ ਹਿਸਾਬ ਲਾਓ ਵੀ ਇਹਨਾਂ ਲੋਕਾਂ ਨੇ ਕੀ ਕੰਮ ਕੀਤਾ ਹੋਊਗਾ, ਕੀਤਾ ਹੁੰਦਾ ਸਾਨੂੰ ਪਤਾ ਵੀ ਹੁੰਦਾ। ਖੈਰ ਚਲੋ, ਬਾਕੀ ਪੰਜਾਬ ਚੜ੍ਹਦੀ ਕਲਾ, ਪੰਜਾਬੀ ਚੜ੍ਹਦੀ ਕਲਾ 'ਚ ਨੇ, ਕੋਈ ਮੰਗਤਾ ਨਹੀਂ ਇੱਥੇ। ਪੰਜਾਬੀ ਇੱਕ ਦੂਜੇ ਦੀ ਬਾਂਹ ਫੜ ਰਹੇ ਆ ਸਾਰੇ, ਔਰ ਇਹ ਸਾਰਿਆਂ ਨੂੰ ਕਰਨਾ ਚਾਹੀਦਾ ਹੈ। ਇਹੋ ਜਿਹੇ ਬੰਦੇ ਭੜਕਾ ਰਹੇ ਆ, ਇਹਨਾਂ ਨੂੰ ਉੱਥੇ ਹੀ ਮੌਕੇ ਤੇ ਹੀ ਇਹਨਾਂ ਨੂੰ ਜਿਹੜਾ ਨਾ ਇਹ ਤਸੱਲੀ ਇਹਨਾਂ ਦੀ ਕਰਾਇਆ ਕਰੋ, ਉੱਥੇ ਹੀ ਮੌਕੇ ਤੋਂ ਹੀ ਇਹਨਾਂ ਨੂੰ ਡੰਡਿਆਂ ਨਾਲ ਭਜਾਇਆ ਕਰੋ। ਜਿੱਦਾਂ ਹੁਣ ਨੇਪਾਲ ਦੇ ਵਿੱਚ ਹੋ ਰਿਹਾ ਨਾ, ਕਿੱਦਾਂ ਉਹਨਾਂ ਨੇ ਕੱਢਿਆ ਇਹਨਾਂ ਨੂੰ ਉੱਥੋਂ, ਉਹ ਇਹੋ ਪੰਜਾਬੀਆਂ ਨੇ ਤੁਹਾਡੇ ਨਾਲ ਝਾੜੂ ਵਾਲੇ ਹੁਣ ਕਰਨਾ ਜੇ। ਆਪਦੇ ਐਮਐਲਏ ਦੀਆਂ ਜ਼ਬਾਨਾਂ ਨੂੰ ਨਾ ਲਗਾਮਾਂ ਦਿਓ। ਇੱਕ ਤੁਹਾਡਾ ਅੱਜ ਜਿਹੜਾ ਖਡੂਰ ਸਾਹਿਬ ਵਾਲਾ ਫੜ ਕੇ ਅੰਦਰ ਦੇਣ ਲੱਗੇ ਆ, ਦੂਜਾ ਤੁਹਾਡਾ ਕੋਈ ਕਿਤੇ ਨਿਕਲ ਗਿਆ। ਇਸ ਕਰਕੇ ਸੋਚੋ ਪਹਿਲਾਂ ਆਪਦੇ ਵੱਲ ਥੋੜੀ ਝਾਤੀ ਮਾਰੋ, ਆਪਦੇ ਮੁੱਖ ਮੰਤਰੀ ਨੂੰ ਕਾਇਮ ਕਰੋ ਜਿਹੜਾ ਮੰਜੇ ਤੇ ਪਾ ਲਿਆ ਜੇ। ਪੰਜਾਬ ਨੂੰ ਆ ਕੇ ਤੇ ਵੇਖਿਓ।